ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਦਾ ਸਾਡੇ YouTube channel Indermohan kirtan tutorial ਵਿੱਚ। ਅੱਜ ਸ਼ਬਦ ਕਰਾਂਗੇ ਜੀ Suraj kiran mile jal ka jal hua ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਬਹੁਤ ਹੀ ਪਿਆਰੀ ਤੇ ਮਿੱਠੀ ਧੁਨ ਸ਼ਬਦ ਦੀ ਹੈ ਜੀ। ਪਹਿਲਾਂ ਬੀਬੀਆਂ ਦੇ ਸਕੇਲ ਤੋਂ ਕਰਾਂਗੇ ਜੀ, ਫਿਰ ਵੀਰਾਂ ਦੇ ਸਕੇਲ ਤੋਂ ਕਰਕੇ ਦਿਖਾਵਾਂਗੇ। ਬੇਨਤੀ ਹੈ, ਜੋ ਪਹਿਲੀ ਵਾਰੀ ਵੀਡੀਓ ਨੂੰ ਦੇਖ ਰਹੇ ਹਨ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਜਿਹੜੇ ਚੈਨਲ ਨਾਲ ਜੁੜੇ ਜੁੜੇ ਹੋਏ ਹਨ ਉਹ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਜੀ, ਤਾਂ ਜੋ ਤੁਹਾਨੂੰ ਹਰੇਕ ਹੀ ਗੱਲ ਸਮਝ ਆਵੇ। ਆਓ ਜੀ ਆਪਾਂ ਸ਼ੁਰੂ ਕਰਦੇ ਹਾਂ ਸ਼ਬਦ। Suraj kiran mile jal ka jal hua Ram, Suraj kiran mile jal ka jal hua Ram, ਜੋਤੀ ਜੋਤ ਰਲੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। Suraj kiran mile jal ka jal hua ਰਾਮ, Suraj kiran mile jal ka jal hua ਰਾਮ। ਬ੍ਰਹਮੀ ਦਿਸੈ ਬ੍ਰਹਮੇ ਸੁਣੀਐ, ਬ੍ਰਹਮੀ ਦਿਸੈ ਬ੍ਰਹਮੇ ਸੁਣੀਐ, ਏਕ ਏਕ ਵਖਾਣੀਐ, ਏਕ ਏਕ ਵਖਾਣੀਐ, ਏਕ ਕੀ ਬਖਾਣੀਐ, ਕੀ ਕੀ ਬਖਾਣੀਐ। Suraj kiran mile, jal ka jal hua Ram. Suraj kiran mile, jal ka jal hua Ram. ਆਤਮ ਪਸਾਰਾ ਕਰਣੇ ਹਾਰਾ, ਆਤਮ ਪਸਾਰਾ ਕਰਣੇ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ। ਹਾਂਜੀ, ਤੁਸੀਂ ਇਦਾਂ ਕਰਨਾ ਹੈ ਜੀ। ਆਤਮ ਪਸਾਰਾ ਕਰਣੇ ਹਾਰਾ, ਆਤਮ ਪਸਾਰਾ ਕਰਣੇ ਹਾਰਾ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ, ਪ੍ਰਭ ਬਿਨਾ ਨਹੀਂ ਜਾਣੀਐ। Suraj kiran mile, jal ka jal hua Ram. Suraj kiran mile, jal ka jal hua Ram. ਆਪੇ ਕਰਤਾ ਆਪੇ ਭੁਗਤਾ, ਆਪੇ ਕਰਤਾ ਆਪੇ ਭੁਗਤਾ, ਆਪ ਕਾਰਣ ਕੀਆ, ਆਪ ਕਾਰਣ ਕੀਆ। ਬਿਨਵੰਤੀ ਨਾਨਕ ਸੇ ਜਾਣੈ, ਬਿਨਵੰਤੇ ਨਾਨਕ ਸੇ ਜਾਣੇ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ, ਜਿਨੀ ਹਰ ਰਸ ਪੀਆ। Suraj kiran mile, jal ka jal hua Ram. Suraj kiran mile, jal ka jal hua Ram. Jal ka jal hua Ram. Jal ka jal hua Ram. ਹਾਂਜੀ, ਇੱਦਾਂ ਆਪ ਜੀ ਨੇ ਇਹ ਬੀਬੀਆਂ ਦੇ ਸਕੇਲ ਤੋਂ ਕੰਪਲੀਟ ਕਰ ਲੈਣਾ ਹੈ ਜੀ ਮੇਰੀ ਭੈਣਾਂ ਨੇ। ਆਓ ਜੀ, ਆਪਾਂ ਹੌਲੀ ਹੌਲੀ ਕਰਦੇ ਹਾਂ, ਫਿਰ ਵੀਰਾਂ ਦੇ ਸਕੇਲ ਤੋਂ ਕਰਾਂਗੇ ਜੀ। ਧਾ ਰੇ ਗਾ ਧਾ ਤੇ ਨੀ। ਇਹ ਭੈਰਵੀ ਥਾਟ ਦੀ ਇੱਕ ਰੀਤ ਹੈ ਜੀ। ਇਹਦੇ ਵਿੱਚ ਚਾਰੋਂ ਹੀ ਸੁਰ ਕੋਮਲ ਲੱਗਣਗੇ, ਧਿਆਨ ਨਾਲ ਵੇਖਿਓ। Suraj Suraj kiran, Suraj ਸਾ ਧਾ ਧਾ, Suraj kiran ਪਾ ਧਾ ਪਾ ਮਾ kiran mile mile ਮਾ ਮਾ ਪਾ ਮਾ ਪਾ ਮਾ ਧਾ ਮਾ ਪਾ ਮਾ ਗਾ ਗਾ ਮਾ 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 ਪਾ ਮਾ ਗਾ ਗਾ ਮਾ ਮਾ। Suraj kiran mile ਮਾ ਪਾ ਮਾ ਗਾ ਗਾ ਮਾ ਮਾ mile jal jal ka jal hua। ਇਹਦੇ ਵਿੱਚ ਗਾ ਸ਼ੁੱਧ ਵੀ ਲੱਗ ਰਿਹਾ ਹੈ, ਗਾ ਕੋਮਲ ਵੀ ਲੱਗ ਰਿਹਾ ਹੈ। jal ka jal hua ਮਾ ਗਾ ਗਾ ਮਾ ਪਾ ਮਾ ਗਾ ਮਾ ਮਾ jal ka jal hua Ram ਗਾ ਰੇ ਗਾ ਰੇ ਸਾ ਸਾ ਸਾ, ਗਾ ਰੇ ਗਾ ਰੇ ਸਾ ਸਾ ਸਾ। ਅੱਗੇ ਦੇਖੋ, ਜੋਤੀ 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 ਰਲੀ। ਇੱਥੇ ਰੁਕਣਾ ਕਿਤੇ ਵੀ ਨਹੀਂ ਹੈਗਾ। ਜੋਤੀ ਮਾ ਗਾ ਮਾ ਜੋਤੀ ਜੋਤੀ ਰਲੀ, ਮਾ ਗਾ ਮਾ ਧਾ ਨੀ ਧਾ ਨੀ ਸਾ ਨੀ ਰੇ ਸਾ ਸਾ ਸਾ, ਮਾ ਗਾ ਮਾ ਧਾ ਨੀ ਧਾ ਨੀ ਸਾ ਧਾ, ਮਾ ਗਾ ਮਾ ਧਾ ਨੀ ਧਾ ਨੀ ਸਾ ਨੀ ਰੇ ਸਾ ਸਾ ਸਾ। ਜੋਤੀ ਜੋਤੀ ਰਲੀ ਸੰਪੂਰਨ ਸੰਪੂਰਨ ਸਾ ਨੀ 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 ਸੰਪੂਰਨ ਥੀਆ ਰਾਮ ਥੀਆ ਨੀ ਸਾ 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 ਨੀ ਧ ਨੀ ਧ ਪਾ ਪਾ ਪਾ, ਸੰਪੂਰਨ ਥੀਆ ਰਾਮ ਸੰਪੂਰਨ ਪਾ ਪ ਧ ਪ ਮਾ ਮਾ ਪ ਮਾ ਗਾ ਰੇ ਗਾ ਰੇ ਸਾ ਸਾ ਸਾ, ਪਾ ਪ ਧ ਪ ਮਾ ਮਾ ਪ ਮਾ ਗਾ ਰੇ ਗਾ ਰੇ ਸਾ ਸਾ ਸਾ। ਹਾਂਜੀ, ਇੱਦਾਂ ਸ਼ਬਦ ਤੁਸੀਂ ਕੰਪਲੀਟ ਕਰ ਲੈਣਾ ਹੈ। ਬਹੁਤ ਹੀ, ਕਿਉਂਕਿ ਮੇਰੀ ਭੈਣਾਂ ਨੇ ਕਿਹਾ ਸੀ ਕਿ ਹੌਲੀ ਹੌਲੀ ਸਿਖਾਉਣਾ ਹੈ, ਬਹੁਤ ਹੀ ਹੌਲੀ ਹੌਲੀ ਕਰਕੇ ਸਿਖਾਇਆ ਹੈ ਜੀ। ਸਰਗਮ ਵੀ ਨਾਲ ਦੱਸੀ ਹੈ। ਆਪ ਜੀ ਕਾਪੀ ਪੈਨ ਲੈ ਕੇ ਸਰਗਮ ਨੋਟ ਕਰ ਲਿਆ ਕਰੋ, ਬੇਨਤੀ ਹੈ, ਜਦੋਂ ਵੀ ਸਰਗਮ ਬੋਲੀ ਜਾਂਦੀ ਹੈ। ਆਓ ਜੀ ਆਪਾਂ ਹੁਣ ਵੀਰਾਂ ਦੇ ਸਕੇਲ ਤੋਂ ਕਰਦੇ ਹਾਂ। Suraj kiran mile, jal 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 ka jal hua Ram. Suraj kiran mile, jal ka jal hua Ram. ਇਹ ਸਥਾਈ ਹੈ ਜੀ ਆਪ ਜੀ ਦੀ। ਆਓ ਜੀ ਆਪਾਂ ਅੰਤਰਾ ਵੇਖਦੇ ਹਾਂ। ਜੋਤੀ ਜੋਤ ਰਲੀ, ਜੋਤ ਜੋਤੀ ਰਲੀ, ਸੰਪੂਰਨ ਥੀਆ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ, ਸੰਪੂਰਨ ਥੀਆ ਰਾਮ। Suraj kiran mile, jal ka jal hua Ram. ਹਾਂਜੀ, ਇੱਦਾਂ ਮੇਰਾ ਸ਼ਬਦ, ਇਹ ਸ਼ਬਦ ਵੀਰਾਂ ਨੇ ਵੀ ਇੱਦਾਂ ਹੀ ਕਰ ਲੈਣਾ ਹੈ। ਬਾਕੀ ਸਰਗਮ ਸੇਮ ਹੁੰਦੀ ਹੈ। ਜਦੋਂ ਸਰਗਮ ਬੋਲੀ ਜਾਂਦੀ ਹੈ ਤਾਂ ਵੀਰਾਂ ਨੇ ਵੀ ਨੋਟ ਕਰਨਾ ਹੈ, ਮੇਰੇ ਭਾਈਆਂ ਨੇ ਤੇ ਭੈਣਾਂ ਨੇ ਵੀ ਨੋਟ ਕਰਨੀ ਹੈ ਸਰਗਮ, ਤੇ ਸੇਮ ਸਕੇਲ ਰਹਿੰਦਾ ਹੈ ਜੀ। ਇਹ ਵੀਰਾਂ ਦੇ ਸਕੇਲ ਹੈ ਸੀ ਸ਼ਾਰਪ ਤੇ ਇਹ ਭੈਣਾਂ ਦਾ ਸਕੇਲ ਹੈ। I hope ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ ਜੀ। ਪਸੰਦ ਆਈ ਹੋਵੇ ਲਾਈਕ ਕਰ ਦਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਤਾਂ ਜੋ ਹਰੇਕ ਹੀ ਕੀਰਤਨ ਦਾ ਲਾਹਾ ਲੈ ਸਕੇ ਜੀ। ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦੱਸਿਆ ਕਰੋ ਜੀ ਆਪ ਜੀ ਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਬਾਕੀ ਕੌਣ ਕਿਸ ਸ਼ਹਿਰ ਚੋਂ ਮੇਰੀ ਵੀਡੀਓ ਦੇਖਦਾ ਹੈ ਜੀ, ਤਾਂ ਜ਼ਰੂਰ ਦੱਸਣਾ ਜੀ ਆਪਣਾ ਆਪਣਾ ਸ਼ਹਿਰ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਮਿਲਦੇ ਆਪ ਜੀ ਨੂੰ ਬਹੁਤ ਹੀ ਜਲਦ ਅਗਲੇ ਲੈਸਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।